ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਸਿੰਘ ਨੰਗਲ ਅੰਬੀਆਂ ਦੀ ਯਾਦ ਨੂੰ ਸਮਰਪਿਤ ਸਾਲਾਨਾ ਕਬੱਡੀ ਟੂਰਨਾਮੈਂਟ ਪਿੰਡ ਫਿਆਲੀ ਕੋਟ ਕਰਾਰ ਖਾਂ ਵਿਖੇ 6 ਜਨਵਰੀ 2024 ਨੂੰ ਸਮੂਹ ਪਿੰਡ ਵਾਸੀਆਂ ਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਖੇਡ ਪ੍ਰਮੋਟਰ ਤੇ ਪ੍ਰਵਾਸੀ ਭਾਰਤੀ ਜੱਗਾ ਫਿਆਲੀ ਨੇ ਦੱਸਿਆ ਕਿ ਇਸ ਕਬੱਡੀ ਕੱਪ 6 ਅੰਤਰਰਾਸ਼ਟਰੀ ਕਬੱਡੀ ਕਲੱਬਾਂ ਦੇ ਮੁਕਾਬਲੇ ਖੇਡੇ ਜਾਣਗੇ। ਉਨ੍ਹਾਂ ਨੇ ਦੱਸਿਆ ਕਿ ਜੇਤੂ ਟੀਮ ਨੂੰ ਪਹਿਲਾ ਇਨਾਮ 1 ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ 75,000 ਰੁਪਏ ਦਿੱਤਾ ਜਾਵੇਗਾ। ਕਬੱਡੀ ਕੱਪ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਇਸ ਕਬੱਡੀ ਕੱਪ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕਬੱਡੀ ਕੱਪ ਨੂੰ ਲੈ ਕੇ ਪਿੰਡ ਵਾਸੀਆਂ ਅਤੇ ਇਲਾਕੇ ਦੇ ਕਬੱਡੀ ਖਿਡਾਰੀਆਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ, ਪਿੰਡ ਫਿਆਲੀ ਕਲਾਂ ਅਤੇ ਕੋਟ ਕਰਾਰ ਖਾਂ ਵਿਖੇ ਕਬੱਡੀ ਕੱਪ ਹੋਣ ਜਾ ਰਿਹਾ 6 ਜਨਵਰੀ ਨੂੰ ਤੇ ਆਪਣਾ ਵੱਡਾ ਵੀਰ ਜੱਗਾ ਕਰਾ ਰਿਹਾ, ਜੋ USA ਤੋਂ ਸਪੈਸ਼ਲ ਪਹੁੰਚਿਆ ਉੱਥੇ, ਤੇ ਚੋਟੀ ਦੀਆਂ ਮੈਚ ਹੋਣੇ ਨੇ ਆਲ ਓਪਨ ਦੇ, ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਕਹਿਣਾ ਸਾਰੇ ਜ਼ਰੂਰ ਪਹੁੰਚੋ। ਆਪਣੀ ਵੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਪਹੁੰਚੂਗੀ ਉੱਥੇ ਇੰਦਰਪਾਲ ਬਾਜਵਾ ਲੈ ਕੇ, ਤੇ ਬੇ ਏਰੀਆ ਦੀ ਪੂਰੀ ਸਪੋਰਟ ਆ ਤੇ ਜੱਗੇ ਬਾਈ ਉਹਨਾਂ ਦਾ ਕਲੱਬ ਆਪਣੀ, ਤੇ ਉਹ ਪਹੁੰਚ ਰਹੇ ਨੇ ਹੁੰਮ ਹੁਮਾ ਕੇ 6 ਜਨਵਰੀ।